ਚੱਕ ਬਣ ਬਣ ਗਿਆ ਸ਼ਕਤੀ ਵਾਟਰ।
ਖਾਲੀ ਕਰਕੇ ਮੰਜੀ ਥੱਲੇ ਰੋੜ ਦਿੰਦੇ ਆ ਲਿਫਾਫਾ।
ਹਲਫਾ।
ਕਿਹੜਾ ਬੋਤਲਾਂ ਬਣੀਆਂ ਸੀ, ਜੱਟਾਂ ਨੇ ਮੁੰਡੇ ਬਣਾਈਆਂ ਸੀ।
ਹਾਂ,
ਹੁਣ ਬਣ ਗਏ ਲਿਫਾਫੇ ਵੀ, ਮਜ਼੍ਹਬੀ ਖਾਲੀ ਕਰਕੇ ਮੋਟਰ ਤੇ ਰੋੜ ਦਿੰਦੇ ਆ ਮੋਟਰ।
ਪਊਆ ਇੱਕੇ ਵੇਰਾ ਗਿਆ ਹੈ ਤੀਆਂ ਦਾ ਲੱਗ ਗਿਆ ਟਾਪ ਗੇਅਰ, ਗੱਡੀ ਟਾਪ ਗੇਅਰ ਵਿੱਚ ਲਾਉਣਾ ਤੇ ਤੈਨੂੰ ਦਫ਼ਤਰ ਹੁਣੇ ਪਹੁੰਚਾਉਣਾ। ਚੱਲ ਮੋੜਿਆ ਅੰਦਰ, ਚੱਲ ਬਾਈ
ਚੱਕੀ ਗਈ।
ਚੱਕ ਗਈ
ਉਹ ਲਾ ਲਈ ਆਪਾਂ ਡਰਾਈਵਰ ਜਰਦਾ,
ਜਰਦਾ, ਨਾਲੇ ਮਲੀ ਚੱਲ, ਨਾਲੇ ਗੱਲਾਂ ਕਰੀ ਚੱਲ।
ਨਾਲ ਗੱਲਾਂ ਕਰ ਚਾਂ।
ਹੂੰ
ਹੁਣ ਕਿਹੜੀ ਫਿਲਮ ਦੀ ਸਟੋਰੀ ਬਣਾਉਣੀ?
ਮੁੰਡਾ ਮੇਰਾ, ਤੇਰਾ ਪੂਰਾ ਨਾਂ ਕੀ ਹੈ?
ਮੇਰਾ ਨਾਂ ਜੀ ਪੱਕਾ ਮੋੜ ਸਿੰਘ ਹੀ ਹੈ, ਮੋੜ ਸਿੰਘ।
ਮੋੜ ਸਿੰਘ। ਉਰਫ
ਨਾ ਮੇਰੀ ਮਾਂ ਨੇ ਨਾਮ ਬਦਲਿਆ ਤੇ ਨਾ ਮੇਰੇ ਸਹੁਰੇ ਨੇ ਬਦਲਿਆ।
ਨਾ ਸਹੁਰੇ ਦਾ। ਤੂੰ ਹੁਣ ਸਹੁਰੇ ਤੇ ਰਹਿਣਾ?
ਹਾਂ, ਮੈਂ ਸਹੁਰੇ ਪਿੰਡ ਕਾਕੂਲਾ।
ਅੱਛਾ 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 ਅੱਛਾ।
ਜਿਹੜਾ ਪਹਿਲਾ ਨੰਬਰਦਾਰ ਹੈ ਨੱਥੂ ਜਵਾਈ, ਜਿਹਦਾ ਮੈਂ ਜਵਾਈ ਹਾਂ, ਉਹ ਨੰਬਰ ਆ ਪਹਿਲੇ ਠਾਕਰਾਂ ਨਾਲ ਸਾਡੇ ਘਰੇ ਆ ਨੰਬਰਦਾਰੀ, ਅੱਜ ਵੀ ਸਾਡੇ ਘਰੇ ਆ।
ਹੂੰ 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 ਅੱਖਾਂ ਲਾਲ ਹੋ ਵੀ ਗਈਆਂ
ਮੈਂ ਹਰ ਕਮਾਲ ਛੋਟੇ ਦਾ।
ਛੋਟੂ ਵਾਲੀ। ਤੇ ਮੋੜੇ ਮੋੜਿਆ ਤੂੰ ਉਦੋਂ ਪੁੱਛ ਦੱਸਦਾ ਪਿਆ ਸੀ, ਆਕੜ ਕਿੰਦੇ ਚ ਜ਼ਿਆਦਾ ਹੁੰਦੀ ਹੈ?
ਮੇਰੇ ਹਿਸਾਬ ਚ ਤਾਂ ਯਾਰ ਮਜ਼੍ਹਬੀ ਸਾਡੇ ਗੱਲ ਹੀ ਬਣ ਗਈ ਸੀ ਮਜ਼੍ਹਬੀ ਦੀ ਆਕੜ।
ਹੂੰ
ਅੱਜ ਮੈਂ ਜੇ ਜੱਟ ਦੀ ਆਕੜ ਵੇਖੀ ਹਾਂ,
ਕਿਹੜੇ ਦੀ? ਨਾਂ ਨਹੀਂ ਲੈਣਾ।
ਭਰਾ ਨੂੰ ਭਰਾ ਹੀ ਨਹੀਂ ਬੁਲਾਉਂਦਾ, ਨਹੀਂ ਬੁਲਾਉਂਦਾ, ਆਕੜ ਵੱਧ ਗਈ ਜੱਟਾਂ ਦੀ ਜ਼ਿਆਦਾ ਹੋ ਗਈ।
ਨਹੀਂ ਬੁਲਾਉਂਦਾ, ਵੱਧ ਗਈ ਆਕੜ ਜੱਟਾਂ 'ਚ ਹੁਣ ਜ਼ਿਆਦਾ ਹੋ ਗਈ, ਪਹਿਲਾਂ ਜੱਟਾਂ 'ਚ ਘੱਟ ਸੀ।
ਅੱਜ ਜੱਟਾਂ ਕੋਲ ਘਰ ਹੋ ਗਿਆ ਪੈਸੇ ਦਾ, ਕੋਠੀਆਂ ਦਾ।
ਉਹ ਤੇਰਾ ਭਲਾ ਹੋ ਜੇ ਤੇਰਾ।
ਇਹ ਅੱਜ ਗੱਲ ਤੋਂ ਪੱਚੀ ਸਾਲ ਪੱਚੀ ਪੁਰਾਣੀ ਵੇ, ਜੱਟ ਤੇ ਜਾਂ ਭਰਾ ਦਾ ਕਿੰਨਾ ਪਿਆਰ ਹੁੰਦਾ ਸੀ, ਜਿੱਥੇ ਆਪਾਂ ਇਕੱਠੇ ਸੌਂਦੇ ਹਾਂ, ਬਹਿੰਦੇ ਹਾਂ, ਬੁਲਾਉਂਦੇ ਨਹੀਂ,
ਹੂੰ ਹੂੰ ਹੁਣ ਤਾਂ ਬੁਲਾਉਂਦੇ ਨਹੀਂ, ਗੱਲ ਤੇਰੀ ਸਹੀ ਹੈ। ਪੈਸੇ ਦਾ ਮਾਣ ਹੋ ਗਿਆ ਜੱਟਾਂ ਨੂੰ।
ਪੈਸੇ ਨੂੰ ਮਾਣ ਹੋ ਗਿਆ ਜੱਟਾਂ ਨੂੰ। ਅੱਜ ਕੱਲ੍ਹ ਗਰੀਬ ਚਲਾ ਤਾਂ ਜੱਟ ਨਾ
ਵੇਗਾ ਤਾਂ ਮੈਂ ਦੇਖਾ ਤਾਂ ਮੈਂ ਵੀ ਜੱਟ ਆਂ, ਮੈਨੂੰ ਤਾਂ ਹੋਇਆ ਨਹੀਂ ਪਤਾ, ਮੇਰੇ ਕੋਲ ਪੈਸੇ ਨਹੀਂ ਥੋੜੇ ਤਾਂ ਕਰ।
ਇਹ ਕੋ ਚਲੋ ਯਾਰ ਕੋਈ ਰੱਬ ਨੂੰ ਮੰਨਿਆ ਨਾ ਕੋਈ ਵਿੱਚੋਂ ਕੇ ਮੰਨ ਲਓ ਉਹ ਰੱਬ ਸੱਚੇ ਨੂੰ ਪੈਸਾ ਤਾਂ ਵਾਧੂ ਦੇ ਕੋਲ ਹੈ, ਕਿਰਪਾ ਮਹਾਰਾਜ ਦੀ, ਜਿਹਦਾ ਘਰ ਚਬਾਰੇ ਪਿਆ ਉਹ ਕਿਰਪਾ ਹੁੰਦੀ।
ਆ ਮੈਂ ਮੰਨਦਾ ਨਾ ਰੱਬ ਨੂੰ, ਬਸ ਮੰਨਦਾ ਰੱਬ ਨੂੰ ਬਸ। ਪੈਸੇ ਤਾਂ ਵਾਧੂ ਨੇ ਵੈਸੇ, ਪੈਸਿਆਂ ਦੀ ਤਾਂ ਕੋਈ ਕਮੀ ਨਹੀਂ। ਹਾਂ ਹਾਂ ਤੇ ਹੁਣ ਜੱਟਾਂ 'ਚ ਆਕੜ ਵੱਧ ਗਈ ਫਿਰ, ਇਹਦਾ ਮਤਲਬ ਪਹਿਲੇ ਨੰਬਰ 'ਤੇ ਆ ਗਏ ਤੇ ਦੋ ਨੰਬਰ 'ਤੇ ਮਜ਼੍ਹਬੀ ਤੇ ਤੇ
ਹਾਂ, ਪਹਿਲੇ ਨੰਬਰ ਤੇ ਆ ਗਿਆ, ਦੋ ਨੰਬਰ ਮਜ਼੍ਹਬੀ। ਅੱਜ ਮਜ਼੍ਹਬੀ ਕਿਸੇ ਕੌਮ 'ਚ ਨਹੀਂ ਗਿਣਦੇ, ਤੇ ਜੇ ਪੰਡਤ ਉਹ ਤਾਂ ਹੈਗੇ ਪਾਪੀ ਸਾਲੇ, ਜਿਹਨਾਂ ਗੁਰੂਆਂ ਨੇ ਲਿਹਾਜ਼ ਰੱਖਿਆ ਸੀ।
ਤੇ ਤੀਜੇ ਨੰਬਰ 'ਤੇ ਕੌਣ ਹੈ? ਪੰਡ ਪੰਡਤ। ਨਹੀਂ ਯਾਰ, ਇਹ ਜੀ ਗੱਲ ਨਹੀਂ ਕਰਨੀ, ਫਿਰ ਤੂੰ ਕਰ ਟੌਪਿਕ ਹੋਰ ਹੀ ਛੇੜ ਲੈਣਾ ਯਾਰ।
ਮੈਂ ਤਾਂ ਪੰਡਤਾਂ ਨਾਂ ਨਹੀਂ ਲੈਣਾ, ਪੰਡਤਾਂ ਦਾ ਨਾਂ ਨਹੀਂ ਲੈਣਾ।
ਨਾਂ ਨਹੀਂ ਕਿਸੇ ਦਾ ਲਈਦਾ ਹੁੰਦਾ, ਨਾ ਕਿਸੇ ਦਾ ਵੀ ਨਹੀਂ ਲੈਣਾ, ਆਪਾਂ ਬਦਨਾਮੀ ਥੋੜ੍ਹਾ ਕਰਨੀ ਕਿਸੇ ਦੀ। ਉਹ ਵੀ ਆਪਣੇ ਆਪਣੇ ਭਰਾ ਨੇ ਉਹ ਵੀ।
ਅੱਛਾ ਚੱਲ ਪੰਡਤ ਵੀ ਵਧੀਆ ਸੀ ਆਪਣੇ, ਆਪਣੇ ਦਾ ਦਾਦ।
ਪੰਡਤ ਤਾਂ ਬੜੇ ਬੜੇ ਮਹਾਨ ਹੋਏ ਨੇ, ਬੜੇ ਵੱਡੇ ਵੱਡੇ ਹੋਏ ਨੇ।
ਹਾਂ, ਬੜੇ ਬੜੇ ਤਗੜੇ।
ਹੂੰ
ਅੱਜ ਮੈਂ ਅੱਜ ਪੰਡਤ ਦੀ ਗੱਲ ਦੱਸ ਦਿੰਦਾ ਤੈਨੂੰ।
ਦੱਸ।
ਇੱਕ ਇੱਥੇ ਸ਼ਹਿਰ ਸੀ ਜੀਰਾਗੜ੍ਹ ਪੰਡਤ, ਐਡਾ ਦਾ ਮੰਦਰ ਸੀ ਪੰਡਤ ਦਾ।
ਹਾਂ ਹਾਂ
ਇੱਕ ਦਿਹਾੜੀ ਮੇਰੀ ਮੌਤ ਦੀ ਰਹਿ ਗਈ ਵੀ ਤੇਰੀ ਅੱਜ ਮੌਤ ਹੈ ਮੇਰੀ।
ਤੇਰੀ? ਅੱਛਾ।
ਤੇ ਮੈਂ ਵੀ ਆਣਾ ਵੀ ਅੱਜ ਦੁਨੀਆ ਦੇ ਰੱਬ ਮੈਨੂੰ ਲੈ ਜਾਂਦਾ।
ਓਏ ਹੋਏ।
ਤੇ ਮੇਰੇ ਪਿਓ ਤੇ ਮੇਰੇ ਚਾਚੇ ਤੇ ਗਾਹਕ ਤਾਇਆ ਲੱਗਦਾ ਜਿਵੇਂ ਮਾਮੇ ਦੇ ਪਿਓ ਦਾ ਮੁੰਡਾ।
ਹਾਂ ਹੂੰ ਹੂੰ
ਅੱਜ ਉਹ ਚੀਜ਼ਾਂ ਮੈਨੂੰ ਪੰਡਤ ਨੇ ਦੱਸੀਆਂ ਨੇ,
ਹੂੰ ਹੂੰ ਗੁਰਮੰਤਰ ਦਿੱਤਾ ਹੈ ਪੰਡਤ ਨੇ।
ਗੌਰਮੈਂਟ ਨੇ ਦਿੱਤਾ ਨਹੀਂ, ਮੈਂ ਵੇਖਿਆ ਅੱਖੀਂ ਆਪਦੇ।
ਹੂੰ
ਮੈਂ ਕਈ ਵਾਰੀ ਵੇਖਣਾ ਨਾ, ਮੈਂ ਕਿ ਦੱਸਦਾ ਵੀ ਯਾਰ ਆਹ ਫਲਾਣਾ ਕੰਮ ਤੁਹਾਡੇ ਗਲਤ ਹੁੰਦਾ ਨਾ, ਉਹ ਆਂਹਦੇ ਨੇ ਮੁੜ ਤੈਨੂੰ ਜ਼ਿਆਦਾ ਪਤਾ।
ਹੂੰ ਹੂੰ
ਮੈਂ ਨਾ ਪਤਾ ਨਹੀਂ ਯਾਰ, ਮੈਂ ਵੀ ਇਸ ਦੁਨੀਆ 'ਚ ਰਹਿੰਦੇ ਨਾ, ਮੈਂ ਪਤਾ ਕਰ ਲਈ ਜੰਮਿਆ ਮਾਂ ਨੇ
ਹੂੰ ਹੂੰ
ਤੇ ਮੇਰੀ ਮਾਂ ਜਿਹੜੇ ਪੱਤਰੀ ਖਿਲਾਉਂਦੀ ਹੁੰਦੀ ਸੀ ਤੇ ਜਦੋਂ ਪੰਡਤ ਨੇ ਉਹਨਾਂ ਨਾਲ ਜਦੋਂ ਆਹ ਮੁੰਡਾ ਪੜ੍ਹ ਗਿਆ ਤੇ ਬੀਬੀ ਤੈਨੂੰ ਬਾਹਰ ਦੇ ਖਬਰ ਦੇ ਕੇ ਲਿਆ ਦੂੰ।
ਹੂੰ ਹੂੰ ਹੂੰ
ਅੱਜ ਮੇਰੀ ਜਮਾਤ ਇੱਕ ਵੀ ਨਹੀਂ ਪੜ੍ਹੀ, ਊੜਾ ਆੜਾ ਮੈਂ ਸਿੱਖਿਆ ਇਕੱਲਾ।
ਹੂੰ ਹੂੰ
ਅੱਜ ਜਿੱਥੇ ਮੇਰੇ ਦਾਦੇ ਪੜਦਾਦੇ ਨੇ ਵੇਖੀ ਖਬਰ, ਉਹ ਮੈਂ ਜਾ ਕੇ ਦੱਸ ਦਿੰਦਾ ਖਬਰ ਇਹ ਲੱਗੀ।
ਹੂੰ ਹੂੰ। ਪਰ ਆਹ ਕੰਮ ਨਾ ਕਰਿਆ ਕਰ, ਆਹ ਲਿਫਾਫੇ ਵਾਲਾ ਤੇ ਇੱਕ ਆਹ ਜਿਹੜਾ ਆਹ ਪੁੜੀ ਜੀ ਕੱਢੀ ਬੈਠਾ ਨਾ।
ਇਹ ਸਾਡੇ ਫਿਰ ਜ਼ਿੰਦਗੀ ਹੈ। ਉਹ ਤਾਂ ਜੱਟ ਦਾ ਗਿਆ ਸੀ, ਜੱਟ ਦੇ ਨਾਲ ਜਾਓ ਦਾਰੂ,
ਜੱਟ ਦੇ ਨਾਲ ਜਾਊ ਦਾਰੂ ਤੇ ਹੁਣ ਨਹੀਂ, ਇੱਕ ਆ ਆ ਪੁੜੀ ਕੱਢੀ ਬੈਠਾ ਮੋਹਰਾ, ਤੂੰ ਸਾਰੇ ਗੰਦੇ ਕੰਮ ਤੂੰ ਹੀ ਸਾਰੇ।
ਇਹ ਮਜ਼ਹਬੇ ਨਾਲ ਜਾਣੀ ਦਾਰੂ, ਜੱਟ ਤੋਂ ਜਹਲਾ ਬਣ ਇਹ। ਤੇ ਭਰਾਵਾ ਜੇ ਮਾਸੀ ਦੇ ਗੰਦੇ ਗਾਣੇ ਗਾਏ ਤੇ ਫਿਰ ਗੰਦੇ ਉਹਨੇ ਮਾਨ ਨਾ ਲੈ ਤੇ ਜੱਟ ਦੇ ਮੁੰਡੇ ਨੇ, ਜੱਟ ਦੇ ਮੁੰਡੇ ਨੇ ਮਨ ਮਰਾੜਾ ਵਾਲੇ ਤੇਲ ਵਿੱਚ ਬਹਿ ਗਿਆ ਜੱਟ ਦਾ ਹੁਣ ਇੱਥੇ ਨਾ ਤੇ ਰੰਗੇ ਦਾ ਆਉਣਾ ਵਿੱਚ।
ਕਿੰਨੇ ਮਨ ਮਰਾੜਾ ਵਾਲੇ ਨੇ ਕੀ ਆਂਦਾ ਸੀ? ਜੋੜਾਂ ਵਿੱਚ ਬਹਿ ਗਿਆ ਜੱਟ ਦੇ, ਤੇਲੂ ਰਾਮ ਦੀ ਹੱਟੀ ਦਾ ਜਰਦਾ।
ਹਾਂ, ਤੇਲੂ ਰਾਮ ਦੀ ਤੇਲ ਜੱਟ।
ਆਏ ਹਾਏ ਹਾਏ, ਉਹਦਾ ਗੱਲ ਸਿਰੇ ਦੀ ਕਰਦਾ ਤੂੰ, ਕਿਤੇ ਵਿਹਲੇ ਟਾਈਮ ਤੇਰੀ ਵੀਡੀਓ ਬਣਾਈਏ ਨਾ, ਨਜ਼ਾਰਾ ਆ ਜੇ, ਪੋਡਕਾਸਟ ਪੂਰਾ ਬਣਾਈਏ,
ਹਾਂ, ਮੈਂ ਫਿਰ ਆਪਾਂ ਫਿਲਮਾਂ ਚ ਆ ਸਕਦਾ।
ਫਿਲਮਾਂ ਜਾ ਸਕ।
ਮੈਨੂੰ ਬੜੀ ਮੰਗ ਕੀਤੀ ਸੀ ਯਾਰ, ਅੱਗੇ ਵੀ ਮੇਰੇ ਕੁਆਰੇ ਹੁੰਦੇ ਬੜਾ ਤੇ ਕਲਾਕਾਰ ਵੱਡੇ ਵੱਡੇ ਆਉਂਦੇ ਲੁਧਿਆਣੇ ਦੇ ਸਾਦੇ ਮੈਨੂੰ Punjabi ਵਾਲੇ ਗਾਣੇ ਵਾਲੇ ਗਾਣੇ ਗਾਉਣੇ, ਮੇਰੇ ਸਾਜ਼ ਵੀ ਵਜਾਉਣੇ ਆਉਂਦੇ ਨੇ, ਮੇਰੇ ਆਪ ਦੀ ਦਿਮਾਗ ਬੜੇ ਨੇ।
ਹਾਂ, ਹਿੰਦੀ ਫਿਲਮ ਵਾਲੇ ਕਿ punjabi ਵਾਲੇ? ਅੱਛਾ, ਗਾਣੇ ਗਾਉਣ ਚ। ਹਾਂ, ਸਾਜ਼ ਕਿਹੜਾ ਵਜਾ ਲੈਣਾ?
ਮੈਂ ਚਿਮਟਾ ਇੰਨਾ ਕੋੜ ਦਿੰਦਾ, ਦੁਨੀਆ ਖੜ ਕੇ ਵੇਖ ਦਿੰਦੀ ਤੇ ਪਾਣ ਚੱਲੀਏ ਲੈ ਬਾਬੇ ਦੇ ਪੰਜ ਮਿੰਟ ਦਾ ਕੰਮ
ਆਏ ਹਾਏ, ਤੇ ਮੈਂ ਬਾਬੇ ਹੀ ਬਣ ਚਲੀਏ, ਇੱਥੇ ਕੋਈ ਬਣਾ ਲੈਨੇ ਉੱਥੇ, ਪਰ ਸੜਕ ਤੇ ਕਵਰ ਬਣਾ।
ਨਹੀਂ, ਕਬਰ ਦੀ ਲੋੜ ਨਹੀਂ ਬਾਬਾ, ਜੇ ਆਪਣੇ ਸੱਚੇ ਦਿਲ ਹੋਵੇ ਤੇ ਬਾਬੇ ਆ ਬੇਰੀ ਦੇ ਥੱਲੇ ਵੀ ਆ ਕੇ ਖੜੇ ਹੁੰਦੇ।
ਹਾਂ। ਹੂੰ। ਓਏ ਹੋਏ,
ਇਹਨੂੰ ਫਲ ਤਾਂ ਲੱਗਾ ਬੇਰੀਆਂ ਨੂੰ, ਅੱਜ ਆਪਾਂ ਬੇਰੀਆਂ ਹੀ ਵੱਢ ਕੇ ਸੁੱਟ ਲੈਂਦੇ।
ਹਾਂ ਹਾਂ ਹਾਂ, ਵਾਕਈ ਆ ਬੇਰੀ ਨੂੰ ਫਲ ਤਾਂ ਬਹੁਤ ਲੱਗਾ ਵੇ, ਇਹ ਗੱਲ।
ਇਹ ਵਿਧ ਮਾਤਾ ਬੇਰੀ ਗਿਣੀ ਜਾਂਦੀ।
ਵਿਧ ਮਾਤਾ, ਅੱਛਾ ਅੱਛਾ ਅੱਛਾ।
ਹਾਂ, ਜਿਹੜਾ ਆਪਣੇ ਘਰ ਬੱਚਾ ਹੁੰਦਾ ਆਪਾਂ ਫਿਰ ਬੁੜੀ ਤੇ ਲਿਆਉਂਦੇ ਆ ਵਿਧ ਮਾਤਾ ਕਰਕੇ ਵੀ ਉਹ ਮਾਤਾ ਬੇਰੀ ਦੀ ਲਿਆਓ।
ਹਾਂ ਹਾਂ ਹਾਂ।
ਇਹ ਜੰਡੀ ਤੇ ਜਿਵੇਂ ਭੈਣਾਂ ਨੇ ਇਕੱਠੀਆਂ।
ਹੂੰ ਹੂੰ।
ਅੱਜ ਦੁਨੀਆ ਦੇ ਵਿੱਚ ਜਦੋਂ ਪਤਾ ਨਹੀਂ ਘਰ ਬੇਰੀਆਂ ਬੀਜੀਆਂ ਮੁੜ ਕੇ ਵੱਢਣ ਲੱਗ ਪਏ,
ਤਾਂ ਹੀ ਆਂਦੇ ਸੀ ਫਲ ਲੱਗਾ ਹੋਵੇ ਨਾ ਬੇਰੀ ਨੂੰ ਤਾਂ ਵੱਢਣੀ ਨਹੀਂ ਚਾਹੀਦੀ।
ਵੱਢਣੀ ਨਹੀਂ ਚਾਹੀਦੀ।
ਹਾਂ
ਅੱਜ ਮੈਂ ਕਿਸੇ ਦਾ ਬੂਟਾ ਵੇਹਣਾ, ਪਹਿਲਾਂ ਵੇਹਣਾ ਮੈਨੂੰ ਫਲ ਕੇ ਆਇਆ, ਜੇ ਮੇਰੇ ਤੇ ਮੋੜਿਆ ਭਾਰੀ ਕੋਰਾ ਦੀ।
ਓਏ ਹੋਏ ਹੋਏ।
ਮੈਂ ਫਿਰ ਆਖਣਾ ਨਹੀਂ ਯਾਰ ਮੈਂ ਟਾਹਣੀ ਛੱਡਣੀ ਭਾਵੇਂ ਮੈਨੂੰ ਵੱਢਣੀ ਪਾਏ, ਮੈਂ ਇੱਕ ਟਾਹਣੀ ਛੱਡਦਾ ਬੋਦੀ ਦੱਸ ਦੀ ਵੀ ਕਿਸੇ ਬੋਦੀ ਨਹੀਂ ਵੱਢਣੀ।
ਹਾਂ, ਬੋਧੀ ਦੀ ਤਾਂ। ਤੇ ਹੁਣ ਤੂੰ ਉਧਰ ਗਿਆ ਸੀ ਆ ਤਿੰਨ ਕਿਲੋਮੀਟਰ ਆ ਲਿਫਾਫਾ ਲੈਣ ਵਾਸਤੇ?
ਹਾਂ, ਨਹੀਂ ਉਹ ਗਿਆ ਡਾਕਟਰ ਤੇ ਡਾਕਟਰ ਕੀ ਸਲਾਹ ਨਹੀਂ ਸੀ ਬਣੀ ਹੱਡੀਆਂ ਵਾਲੇ ਦੀ।
ਹਾਂ ਹਾਂ।
ਨਹੀਂ ਮੋੜਾ ਸਵੇਰੇ ਕਰਾਂ, ਮੈਂ ਕਿਹਾ ਚੱਲ ਸਵੇਰੇ ਕਰ ਲੈਣਾ, ਆਪਾਂ ਕਿਹੜਾ ਕਰਜ਼ਾ ਦੇਣਾ ਤੇਰਾ।
ਉਹ ਪਕੜ ਉੱਥੇ ਸਵੇ।
ਮੈਂ ਮੈਨੂੰ ਤਾਂ ਪਤਾ ਮੇਰੇ ਕੋਲ ਆਪਦਾ ਜੁਗਾੜ ਹੈਗਾ ਕੋਲੇ ਯਾਰ, ਦੋ ਰੱਖਿਆ ਥੈਲੀਆਂ ਪਾਈਆ ਪਿੱਲਾ ਸੁੱਕਾ ਦਾ ਕਿਸੇ ਗੱਲ ਨੂੰ ਭੁੱਖਾ।
ਹੂੰ ਹੂੰ। ਚੱਲ ਮੋੜਾ ਪੋਟ ਅੱਜ ਦਾ ਪੋਡਕਾਸਟ ਇੱਥੇ ਹੀ ਬੰਦ ਕਰੀਏ, ਲੰਮਾ ਹੋ ਜਾਏਗਾ, ਫਿਰ ਕਿਸੇ ਦਿਨ ਬਣਾਵਾਂਗੇ।
ਚੱਲ ਫਿਰ ਲੰਮਾ ਕਰਾਂ ਤੈਨੂੰ ਤੇ ਵਿਖਾ ਸੇ ਵੀਡੀਓ ਬਣੀ ਕਿਵੇਂ, ਤੂੰ ਮੈਨੂੰ ਵਿਖਾ ਕੇ ਜਾਣਾ।
ਹੈਂ। ਅੱਜ ਨਾ ਘਰੇ ਪ੍ਰਾਹੁਣੇ ਆਏ ਨੇ ਫਿਰ।